ਜੇਐਨਕੇ ਦੇ ਵਿੱਚ ਜਿਹੜੀ ਸਪੀਚ ਦਿੱਤੀ ਸਾਡੇ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਸਾਰੇ ਭਾਰਤੀਆਂ ਨੂੰ ਇਹ ਬੜੇ ਮਾਨ ਵਾਲੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਹਰ ਜੋ ਵਿਦੇਸ਼ਾਂ ਵਿੱਚ ਭਾਰਤੀ ਰਹੇ ਰਹਣਾ ਹਨ ਪੰਜ ਵਿਦੇਸ਼ੀਆਂ ਨੂੰ ਇੰਡੀਆ ਭੇਜਣ ਦੀ ਸੋਚਣ ਇੱਕ ਅਸੀਂ ਸੋਚ ਲੈ ਕੇ ਅੱਜ ਅਸੀਂ ਇੰਡੀਅਨ ਕੌਂਸਲਰ ਮਿਲਣ ਤੋਂ ਆਪਣੇ ਆਪਣੇ ਘਰੋਂ ਜਾ ਰਹੇ ਆ ਔਰ ਸਭ ਨੇ ਇਹ ਟੀਚਾ ਲਿਆ ਹੈ ਅਸੀਂ ਜ਼ਰੂਰ ਪੰਜ ਪੰਜ ਬੰਦਿਆਂ ਨੂੰ ਤਾਂ ਭੇਜਣ ਦੀ ਖੁਸ਼ੀ ਕਰਾਂਗੇ ਉਸ ਤੋਂ ਵੱਧ ਵੀ ਭੇਜਾਂਗੇ ਜੈ ਭਾਰਤ ਜੈ ਭਾਰਤ ਹਾਂਜੀ ਅਸੀਂ ਅੱਜ ਮਿਲਾਨ ਅੰਬੈਸੀ ਦੇ ਅੰਦਰ ਪਹੁੰਚੇ ਸੀ ਜਿੱਥੇ ਆ ਕੇ ਜੋ ਮੋਦੀ ਜੀ ਵੱਲੋਂ ਚਲੋ ਭਾਰਤ ਦੀ ਇੱਕ ਯੋਜਨਾ ਚਲਾਈ ਗਈ ਹੈ ਜੋ ਬਾਹਰਲੇ ਵਿਦੇਸ਼ੀ ਲੋਕ ਨੇ ਉਹਨਾਂ ਨੂੰ ਭਾਰਤ ਦੇ ਵਿੱਚ ਲਿਜਾ ਕੇ ਪੰਜ ਲੋਕਾਂ ਨੂੰ ਘੱਟੋ-ਘੱਟ ਲਜਾਣ ਦੀ ਜੋ ਇੱਕ ਯੋਜਨਾ ਚਲਾਈ ਗਈ ਹੈ ਅਸੀਂ ਉਸ ਗੱਲ ਨੂੰ ਸੁਣਦਿਆਂ ਇਸ ਗੱਲ ਨੇ ਸਾਰਿਆਂ ਨੇ ਇੱਕ ਗੱਲ ਤੇ ਅਮਲ ਕੀਤਾ ਕਿ ਅਸੀਂ ਸਾਰੇ ਜ਼ਰੂਰ ਪੰਜ-ਪੰਜ ਭਾਰਤ ਲੋਕ ਆਪਣੇ ਜੋ ਇੱਥੇ ਦੇ ਲੋਕ ਨੇ ਉਹਨਾਂ ਨੂੰ ਭਾਰਤ ਵਿਖੇ ਜ਼ਰੂਰ ਲਿਜਾਣ ਦੀ ਸੇਵਾ ਕਰਾਂਗੇ ਧੰਨਵਾਦ ਜੀ You have to. You have heard what our prime minister has said. So take five of your you know, non-Indian friends to India. Show them the beauty of India. India is huge, massive. You know, India I mean, offers such a beauty and diversity. So to go to India, of course, you need a visa. And e-visa, you all know about it. But anyhow, if e-visa doesn't work, we are here. So anytime you, know, you, you want to take your friends to India, your non-Indian friends to India, visa-related issues. We are here to assist you. So um, uh, be in touch with us. And uh, also, like I said earlier, uh, thank you so much. Uh, despite you know being a working day for turning up in large numbers, and uh, I take this opportunity to wish you all. That tomorrow is uh, you know Mahashivratri festival in India, which is a holiday for us. Also, in this office, and also tomorrow is International Women's Day. So, we, me and my team here, had a short celebration earlier. So, uh, I wish you a happy International Women's Day to all the women here and also to all the gentlemen here. Please convey from the Consulate General of India and in Milan and also from personally for me to your, you know, let's, I keep saying, better halves. You know, uh, happy International Women's Day. So, thank you so much for coming once again and uh, namaste. Aj ਮੋਦੀ ਜੀ ਨੇ ਇੰਡੀਅਨ ਕੌਂਸਲ ਮਿਲਾਨ ਤੋਂ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਆ ਔਰ ਸਭ ਨੇ ਇਹ ਟਿੱਕਰ ਲਿਆ ਹੈ ਅਸੀਂ ਜਰੂਰ ਪੰਜ-ਪੰਜ ਬੰਦਿਆਂ ਨੂੰ ਤਾਂ ਭੇਜਣ ਦੀ ਕੋਸ਼ਿਸ਼ ਕਰਾਂਗੇ ਉਸ ਤੋਂ ਵੱਧ ਵੀ ਭੇਜਾਂਗੇ ਜੈ ਭਾਰਤ ਜੈ ਭਾਰਤ ਹਾਂਜੀ ਅਸੀਂ ਅੱਜ ਮਿਲਾਨ ਐਮਬੈਸੀ ਦੇ ਅੰਦਰ ਪਹੁੰਚੇ ਸੀ ਜਿੱਥੇ ਆ ਕੇ ਜੋ ਮੋਦੀ ਜੀ ਵੱਲੋਂ ਚਲੋ ਭਾਰਤ ਦੀ ਇੱਕ ਯੋਜਨਾ ਚਲਾਈ ਗਈ ਹੈ ਜੋ ਬਾਹਰਲੇ ਵਿਦੇਸ਼ੀ ਲੋਕ ਨੇ ਉਹਨਾਂ ਨੂੰ ਭਾਰਤ ਦੇ ਵਿੱਚ ਲਿਜਾ ਕੇ ਪੰਜ ਲੋਕਾਂ ਨੂੰ ਘੱਟੋ-ਘੱਟ ਲਿਜਾਣ ਦੀ ਜੋ ਇੱਕ ਯੋਜਨਾ ਚਲਾਈ ਗਈ ਹੈ ਅਸੀਂ ਉਸ ਗੱਲ ਨੂੰ ਸੁਣਦਿਆਂ ਇਸ ਗੱਲ ਨੇ ਸਾਰਿਆਂ ਨੇ ਇਹ ਗੱਲ ਤੇ ਅਮਲ ਕੀਤਾ ਕਿ ਅਸੀਂ ਸਾਰੇ ਜ਼ਰੂਰ ਪੰਜ-ਪੰਜ ਭਾਰਤ ਲੋਕਾਂ ਆਪਣੇ ਜੋ ਇੱਥੇ ਦੇ ਲੋਕ ਨੇ ਉਹਨਾਂ ਨੂੰ ਭਾਰਤ ਵਿਖੇ ਜ਼ਰੂਰ ਲਿਜਾਣ ਦੀ ਇਹ ਸੇਵਾ ਕਰਾਂਗੇ